ਹੁਣ ਵੀ ਪ੍ਰਸ਼ਾਸਨ ਉਹਦੀ ਮੁੱਠੀ ਦੇ ਵਿੱਚ ਹੈਗਾ, ਤਾਂ ਪ੍ਰਸ਼ਾਸਨ ਮੁੱਠੀ ਦੇ ਵਿੱਚ ਕਰਕੇ ਉਹ ਮਜ਼ਦੂਰਾਂ ਤੇ ਪਰਚੇ ਹੋ ਗਏ, ਜਿਨ੍ਹਾਂ ਨੇ ਫਾਇਰਿੰਗ ਕੀਤੀ, ਬੰਦੇ ਫੱਟੜ ਕੀਤੇ, ਉਹਨਾਂ ਤੇ ਅਜੇ ਕਾਰਵਾਈ ਨਹੀਂ ਹੋਈਗੀ। ਤਾਂ ਇਹਦੇ 'ਚ ਆਮ ਆਦਮੀ ਪਾਰਟੀ ਦਾ ਜਿਹੜਾ ਇੱਥੋਂ ਦਾ ਐਮਐਲਏ, ਉਹਦਾ ਵੀ ਚਿਹਰਾ ਨੰਗਾ ਹੁੰਦਾ ਕਿ ਕਹਿਣ ਨੂੰ ਆਮ ਹੈ, ਹੈ ਇਹ ਖਾਸ ਬੰਦਿਆਂ ਦੀ ਹੈਗੀ ਆ। ਇਸ ਕਰਕੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ। ਫਿਲਹਾਲ ਅਸੀਂ ਉਹਨਾਂ ਦੇ ਭਰੋਸੇ ਤੇ ਆਪ ਦਾ, ਜਿਵੇਂ ਆਪਾਂ ਕਹਿੰਦੇ ਕਿ ਜਥੇਬੰਦੀਆਂ ਦਾ ਸਟੈਂਡ ਵੀ ਸਪਸ਼ਟ ਕੀਤਾ। ਔਰ ਦੂਜੀ ਗੱਲ ਇਹ ਹੈਗੀ ਆ ਕਿ ਜੇ ਮਜ਼ਦੂਰਾਂ ਦੀਆਂ ਜਿਹੜੀਆਂ ਰਿਹਾਈ ਨਹੀਂ ਕੀਤੀ ਜਾਂਦੀ ਹੈਗੀ ਜਾਂ ਪਿੰਡ ਦੇ ਵਿੱਚ ਉਸੇ ਤਰ੍ਹਾਂ ਦਾ ਦਹਿਸ਼ਤ ਦਾ ਮਾਹੌਲ ਰਹਿੰਦਾ ਹੈ, ਤਾਂ ਮਜ਼ਦੂਰ ਜਥੇਬੰਦੀਆਂ ਸਿਰ ਜੋੜ ਕੇ ਸੰਘਰਸ਼ ਕਰਨੀ ਔਰ ਤਿੱਖਾ ਸੰਘਰਸ਼ ਕਰਨੀ।
ਆਮ ਆਦਮੀ ਪਾਰਟੀ
ਦਾ ਤਰਨਾਟ ਬੰਦਾ ਹੈ। ਉਹਦੀ ਸਿਆਸੀ ਸਰਕਾਰੀ ਦਰਬਾਰੇ ਪਹੁੰਚ ਆ, ਸੈਲਰ ਦਾ ਮਾਲਕ ਹੈ, ਮਜ਼ਦੂਰਾਂ ਦੀ ਪੱਲੇਦਾਰਾਂ ਦੀ ਵੀ ਲੁੱਟ ਕਰਦਾ ਹੈ, ਲੁੱਟ ਦੇ ਉੱਤੇ ਪਲਿਆ ਹੋਇਆ ਬੰਦਾ ਹੈ। ਤਾਂ ਇਸ ਕਰਕੇ ਜਾਣੀ ਉਹਦੀ ਈਗੋ ਦਾ ਸਵਾਲ ਸੀ ਤੇ ਮਜ਼ਦੂਰਾਂ ਵਾਲੇ ਪਾਸੇ ਜਾਣੀ ਉਹਨਾਂ ਦੇ ਆਪਦੇ ਇੱਕ ਹੱਕ ਪੁਗਾਉਣ ਦਾ ਮਾਮਲਾ ਸੀਗਾ, ਜਿਹਦੇ ਚੋਂ ਇਹ ਸੀ ਕਿ ਉਹਨਾਂ ਦਾ ਜਿਹੜਾ ਗੰਦਾ ਪਾਣੀ ਹੈ ਉਹ ਮਜ਼ਦੂਰਾਂ ਵਾਲੇ ਪਾਸੇ ਪੈ ਰਿਹਾ ਸੀ। ਉਹ ਕਹਿੰਦੇ ਵੀ ਉਹ 'ਚ ਸਾਫ਼ ਪਾਣੀ ਪੈਂਦਾ ਹੈ, ਮੋਗੇ ਤੋਂ ਪਾਈਪਾਂ ਆਉਂਦੀਆਂ ਹੈਗੀਆਂ, ਉਹ ਮੋਗਿਆਂ ਤੋਂ ਪਾਈਪਾਂ ਰਾਹੀਂ ਹੋ ਕੇ ਜਿਹੜਾ ਪਾਣੀ ਹੈ ਖਾਲੇ ਦਾ, ਉਹ ਸਾਫ਼ ਪਾਣੀ ਛੱਪੜ ਦੇ ਵਿੱਚ ਪੈਂਦਾ। ਤਾਂ ਜਿਹਦੇ ਕਰਕੇ ਉਹਨਾਂ ਪਾਈਪਾਂ ਦੇ ਵਿੱਚ ਹੀ, ਉਸੇ ਪਾਣੀ ਦੇ ਵਿੱਚ ਹੀ ਡਿੱਗੀ ਬਣਾ ਕੇ ਜਾਣੀ ਜਿਹੜਾ ਗਮਦੂਰ ਸਿੰਘ ਹੈ, ਸੈਲਰ ਦਾ ਮਾਲਕ ਹੈ, ਜਿਹੜੇ ਬੰਦੇ ਨਾਲ ਇਹ ਪੰਗਾ ਪਿਆ ਹੋਇਆ, ਜਾਣੀ ਉਹ ਆਪਦਾ ਗੰਦਾ ਪਾਣੀ ਉਸ ਡਿੱਗੀ ਦੇ ਵਿੱਚ ਬਣਾ ਕੇ ਉਸ ਪਾਈਪਾਂ 'ਚ ਪਾਉਂਦਾ ਸੀਗਾ। ਉਹ ਪਿੰਡ ਵਾਲੇ ਜਿਹੜੇ ਮਜ਼ਦੂਰ ਆ, ਉਹ ਰੋਕਦੇ ਸੀਗੇ ਵੀ ਇਹ ਪਾਣੀ ਇੱਥੇ ਨਹੀਂ ਪੈਣਾ ਚਾਹੀਦਾ। ਜਾਣੀ ਇਸ ਗੱਲ ਕਰਕੇ ਉਹ ਸਾਰਾ ਟਕਰਾਅ ਵਧਿਆ। 3 ਦਿਨ ਜਾਣੀ ਮਜ਼ਦੂਰਾਂ ਨੇ ਇੱਥੇ ਦਰਖਾਸਤ ਦਿੱਤੀ, ਐਸਐਚਓ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਅਸੀਂ ਸਮਝਦੇ ਕਿ ਐਸਐਚਓ ਦੀ ਗਲਤੀ ਨਾਲ ਇਹ ਮਸਲਾ ਵਿਗੜਿਆ, ਐਸਐਚਓ ਨੂੰ ਇੱਥੋਂ ਬਦਲਣਾ ਚਾਹੀਦਾ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਪੁਲਿਸ ਦੇ ਸੱਟਾਂ ਵੱਜੀਆਂ, ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਅਸੀਂ ਇਹ ਮੰਦਭਾਗਾ ਸਮਝਦੇ ਹਾਂ ਕਿ ਮਜ਼ਦੂਰਾਂ ਦੀ ਵੀ ਤੇ ਪੁਲਿਸ ਦਾ ਟਕਰਾਅ ਹੋਇਆ, ਸਾਡੇ ਹੀ ਮੁੰਡੇ ਇੱਧਰਲੇ ਪਾਸੇ ਆ, ਸਾਡੇ ਹੀ ਜਵਾਕ ਉਧਰਲੇ ਪਾਸੇ ਸੀ, ਪਰ ਜੇ ਟਕਰਾਅ ਹੋਇਆ ਇਹ ਰਜੇਸ਼ ਕੁਮਾਰ ਕਰਕੇ ਹੋਇਆ। ਰਜੇਸ਼ ਕੁਮਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਐਸਪੀਡੀ ਸਾਹਿਬ ਨੂੰ, ਜਸਮੀਤ ਸਿੰਘ ਨੂੰ ਕਹਿ ਕੇ ਆਏ ਹਾਂ ਵੀ ਉਹਦੀ ਇਹ ਗਲਤ ਜਿਹੜੀ ਸੈਂਸ ਕਰਕੇ, ਉਹਦੀ ਸਮਝ ਨਾ ਗਲਤ ਹੋਣ ਕਰ ਨਾ ਠੀਕ ਹੋਣ ਕਰਕੇ ਇਹ ਮਸਲਾ ਵਾਪਰਿਆ। ਇਹ ਮਸਲਾ ਸੈੱਟ ਹੋ ਸਕਦਾ ਸੀਗਾ। ਇਸ ਕਰਕੇ ਜਾਣੀ ਉਹਨੇ ਲਾਠੀ ਚਾਰਜ ਜਾਣ ਬੁੱਝ ਕੇ ਕਰਵਾਇਆ, ਪ੍ਰਸ਼ਾਸਨ ਨੂੰ ਗਲਤ ਰਿਪੋਰਟ ਦਿੱਤੀ ਆ ਉਹਨੇ। ਤਾਂ ਦੂਜੀ ਅਸੀਂ ਗੱਲ ਇਹ ਕਰਕੇ ਆਏ ਆ ਕਿ ਜਿਹੜਾ ਸ਼ਰੇਆਮ ਗੋਲੀਆਂ ਚਲਾ ਰਿਹਾ, ਅਸੀਂ ਵੀਡੀਓ ਵੀ ਜਸਮੀਤ ਸਿੰਘ ਨੂੰ ਦਿੱਤੀ, ਐਸਪੀਡੀ ਸਾਹਿਬ ਨੂੰ, ਵੀ ਆਹ ਦੇਖੋ ਗੋਲੀਆਂ ਚੱਲ ਰਹੀਆਂ। ਉਹ ਕਲੈਸ਼ ਹੋਣ ਤੋਂ ਪਹਿਲਾਂ ਇੱਕ ਬੰਦਾ ਜਾਣੀ ਉੱਥੇ ਜਿਹੜਾ ਕੁਲਦੀਪ ਸਿੰਘ ਹੈ, ਉਹਦੇ ਗਲ ਪੈ ਰਿਹਾ, ਮਜ਼ਦੂਰਾਂ ਦੇ ਗਲ ਪੈ ਰਿਹਾ, ਗੁੰਡਾਗਰਦੀ ਕਰ ਰਿਹਾ। ਉਹਦੀ ਵੀਡੀਓ ਵੀ ਅਸੀਂ ਦੇਖਿਆ ਵੀ ਇਹ ਤੇ ਕੋਈ ਕਾਰਵਾਈ ਨਹੀਂ। ਇਸ ਕਰਕੇ ਜਾਣੀ ਮਜ਼ਦੂਰਾਂ ਦੇ ਉੱਤੇ ਸਾਨੂੰ ਖਦਸ਼ਾ ਸੀ ਵੀ ਉਹਦੇ ਤੇ ਮਤਲਬ ਜਿਹੜੀਆਂ ਧਾਰਾਵਾਂ ਦੇਸ਼ ਧਰੋਹ ਦੀਆਂ ਲਾਈਆਂ, ਪਰ ਉਹ ਅਸੀਂ ਗੱਲ ਕੀਤੀ ਆ, ਉਹ ਕਹਿੰਦੇ ਵੀ ਉਹ ਧਾਰਾਵਾਂ ਦੇ ਜਿਹੜੇ ਨਾਂ ਬਦਲੇ ਗਏ ਹੋਣ ਕਰਕੇ ਉਹਦੇ ਕਰਕੇ ਭੁਲੇਖਾ ਪੈਂਦਾ ਹੈ ਵੀ ਉਹ ਧਾਰਾਵਾਂ ਮਤਲਬ ਉਸ ਤਰ੍ਹਾਂ ਦੀਆਂ ਨਹੀਂ ਲਾਈਆਂ ਹੈਗੀਆਂ। ਉਹ ਕਹਿੰਦੇ ਵੀ ਅੱਜ ਉਹਨਾਂ ਨੂੰ ਪੇਸ਼ ਕੀਤਾ, 90 ਬੰਦੇ ਹੈਗੇ ਆ ਉਹਦੇ ਚ, ਜਿਹਦੇ 'ਚ ਕੁਛ ਅਣਪਛਾਤੇ ਹੈ, 40 ਬੰਦੇ ਉਹਨਾਂ ਨੇ ਅਰੈਸਟ ਕੀਤੇ ਆ। ਅਸੀਂ ਪ੍ਰਸ਼ਾਸਨ ਨੂੰ ਇਹ ਕਿਹਾ ਵੀ ਹੁਣ ਪੁਲਿਸ ਜਿਹੜੀ ਛਾਪੇ ਮਾਰ ਰਹੀ ਆ, ਇਸ ਕਰਕੇ ਉਹ ਗਲਤ ਗੱਲ ਹੈ। ਹੁਣ ਲੋਕਾਂ ਤੇ ਦਹਿਸ਼ਤ ਨਾ ਪਾਈ ਜਾਵੇ। ਜੇ ਹੁਣ ਪੁਲਿਸ ਛਾਪੇ ਮਾਰੂਗੀ ਫਿਰ।
ਇਹ ਦੇਖੋ ਜੀ, ਥੋੜਾ ਵਿਵਾਦ ਚੱਲ ਰਿਹਾ ਸੀ ਪਾਣੀ ਦਾ, ਨਾਲੀਆਂ ਦਾ।
ਸਰਪੰਚ ਦਾ ਹੱਕ ਹੁੰਦਾ, ਸਾਡੇ ਕੋਲੇ 3 ਬੰਦੇ ਲੈ ਕੇ ਆਉਂਦਾ, 4 ਲੈ ਕੇ ਆਉਂਦਾ, ਅਸੀਂ ਇਹ ਹੱਲ ਸਾਰੇ ਮੰਨਣ ਨੂੰ ਤਿਆਰ ਸੀ ਜਿਵੇਂ ਕਰਦਾ। ਉਹ ਆਪਣਾ ਪਾਣੀ ਤਾਂ ਚਲਾ ਰਿਹਾ ਸੀ, ਉਸੇ ਨਾਲ ਹੀ ਮੇਲ ਇਹ 4 ਘਰਾਂ ਦਾ ਪਾਣੀ ਜਾਣਾ ਸੀ ਜਿੱਥੋਂ ਕਿ ਇਹ ਕਰ ਸਕਦਾ ਸੀ, ਪਰ ਇਸ ਨੇ ਇਹ ਗੱਲ ਨਹੀਂ ਕਰੀ। ਇਹ 40 ਬੰਦੇ ਲੈ ਕੇ ਉਸ ਤੋਂ ਬਾਅਦ ਆਪਣੀ ਦਬਸ਼ ਮੁਕਾਉਣ ਵਾਸਤੇ ਇੱਥੇ ਪਹੁੰਚਿਆ ਤੇ ਸਾਡੇ ਜੋ ਬੰਦੇ ਨਾਲ ਨਾਲ ਖੜੇ ਸੀ ਇਹਦੇ ਕੋਲੇ ਪਾਣੀ ਵਾਸਤੇ, ਤੇ ਉਹਨਾਂ ਤੇ ਧੱਕਾ ਮੁੱਕੀ ਹੋਇਆ। ਫੇਰ ਜੀ ਡਾਂਗੋ ਸੋਟੀ ਚੱਲ ਕੇ ਉਹ ਗੁੰਡਿਆਂ ਨੂੰ ਲਿਆਇਆ ਤੇ ਫੇਰ ਸਾਨੂੰ ਇਹ ਪ੍ਰਸ਼ਾਸਨ ਨੂੰ ਕਰਨਾ ਪਿਆ। ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੇ ਮਦਦ ਬਹੁਤ ਕਰੀ। ਜੇ ਪ੍ਰਸ਼ਾਸਨ ਨਾ ਆਉਂਦਾ ਤਾਂ ਇਹ ਗੱਲ ਵੱਧ ਕੇ ਬਹੁਤ ਹੀ ਅੱਗੇ ਚਲੀ ਜਾਣੀ ਸੀ, ਬਹੁਤ ਨੁਕਸਾਨ ਹੋਣਾ ਸੀ। ਅਸੀਂ ਪ੍ਰਸ਼ਾਸਨ ਦੇ ਇੰਨੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਹੀ, ਪੁਲਿਸ ਨੇ ਆਪਣੇ ਹੱਕਾ ਪੱਕੇ ਜ਼ੋਰ ਲਾ ਕੇ ਸੱਟਾਂ ਵੀ ਖਾਧੀਆਂ, ਗੱਡੀ ਵੀ ਉਹਨਾਂ ਦੀ ਭੰਨਤੀ ਪੁਲਿਸ ਵਾਲਿਆਂ ਦੀ, DSP SP ਸਾਰੇ ਜੋ ਆਏ ਸੀ ਸਾਰਿਆਂ ਨੇ ਕਾਰਵਾਈ ਬਹੁਤ ਹੀ ਜ਼ੋਰਾਂ ਨਾਲ। ਇਹਨਾਂ ਦਾ ਮੁਕਾਬਲਾ 300 ਬੰਦਾ ਸੀ, ਬੁੜੀਆਂ ਬੰਦੇ ਇਕੱਠੇ ਹੋ ਕੇ ਇੱਕ ਗਰੋਹ ਬਣਾ ਕੇ ਸਾਰੇ ਜੀ ਪਥਰਾਅ ਦਾ ਸ਼ੁਰੂ ਕਰਤੇ, ਡਲੇ ਲਿਆ ਲਿਆ ਕੇ ਬੁੜੀਆਂ ਲਿਆਈ ਗਈਆਂ।
ਇਹ ਬੰਦੇ ਬਾਹਰੋਂ ਆਏ ਸੀ ਕਿ ਪਿੰਡ ਦੇ ਸੀ?
ਬਾਹਰੋਂ ਵੀ ਵਿੱਚ ਬੰਦੇ ਸੀ ਉਹਨਾਂ ਦੇ ਆਏ ਜੀ, ਇਹ ਪਿੰਡ ਦੇ ਹੀ ਬੰਦੇ ਹੀ ਜ਼ਿਆਦੇ, 250 ਬੰਦਾ ਤਾਂ ਪਿੰਡ ਦੇ ਹੀ ਸੀ।
ਇਹ ਪਾਣੀ ਦਾ ਮਸਲਾ ਜਿਹੜਾ ਸੀ ਕਿੰਨੀ ਦੇਰ ਪੁਰਾਣਾ ਚੱਲੀ ਜਾ ਰਿਹਾ ਸੀ?
ਇਹ ਕੋਈ ਪੁਰਾਣਾ ਨਹੀਂ ਸੀ ਜੀ, ਪਹਿਲੇ 15 ਦਿਨ ਤੋਂ ਬੰਦ ਸੀ ਪਾਣੀ ਆਪਣਾ।
15 ਦਿਨਾਂ ਤੋਂ ਬੰਦ ਕਰਿਆ ਸੀ ਜੀ। ਕੋਈ ਬਾਹਲਾ ਚਿਰ ਨਹੀਂ, ਪਹਿਲਾਂ 25 ਸਾਲ ਤੋਂ
ਇੱਕ ਜਣਾ ਬੋਲੋ।
ਹਾਂ, 25 ਸਾਲ ਤੋਂ ਪਾਣੀ ਸਾਡਾ ਇਹ ਲਗਾਤਾਰ ਚੱਲ ਰਿਹਾ ਸੀ, ਕੋਈ ਦਿੱਕਤ ਨਹੀਂ।
ਚੱਲਦੇ ਸੀ ਤੇ
ਪੁਰਾਣਾ ਸਾਬਕਾ ਸਰਪੰਚ ਵੀ ਲੰਘ ਕੇ ਹੀ ਗਿਆ ਆ। ਇਹਨਾਂ ਨੂੰ ਬਣੇ ਨੂੰ 2 ਮਹੀਨੇ 3 4 ਹੀ ਹੋਏ ਆ ਜੋ ਵੋਟਾਂ ਪਈਆਂ, ਤੁਸੀਂ ਦੇਖ ਹੀ ਰਹੇ ਆ। ਜਦੋਂ ਤੋਂ ਲੈ ਕੇ ਇਹ ਆ ਗਿਆ ਆਪਣਾ ਗਰੋਹ ਬਣਾ ਕੇ, ਇਹ ਗੱਲਾਂ ਹੀ ਕੁਝ ਹੋਰ ਕਰਦਾ। ਇਹ ਮਤਲਬ ਕਿ ਆਪਦੀ ਇਹਦੇ ਘਰ ਵਾਲੀ ਸਰਪੰਚ ਆ ਜੀ, ਇਹ ਸਰਪੰਚ ਵੀ ਹੈ ਨਹੀਂ।
ਸਰਪੰਚ ਇਹ ਹੈ ਕਿ ਕੋਈ ਇਹਦੀ ਘਰ ਵਾਲੀ ਹੈ?
ਇੱਕ ਵੀਡੀਓ ਜੀ ਬਣਾਉਣ ਜਾਣ ਦਾ ਦੱਸੋ ਕਿਹਦੇ, ਇਹਨੇ ਆਪਦੀ ਮਰਜ਼ੀ ਨਾਲ ਹੀ ਇਹ ਧਰਨਾ ਸ਼ੁਰੂ ਕਰਤਾ, ਲੋਕਾਂ ਨੂੰ ਮਗਰ ਲਾ ਲਿਆ।
YouTube।
ਕਿਉਂ ਜੋ ਗਰੁੱਪ ਬਣਾਇਆ ਸੀ, ਉਹ ਗਰੁੱਪ ਇਹਦੇ ਨਾਲ ਇਹਦੇ ਜਾਤ ਦੇ ਬੰਦੇ ਆ ਸਾਰੇ ਜਿੰਨੇ। ਇਹ ਕੋਈ ਇਹ ਐਡੀ ਵੱਡੀ ਘਟਨਾ ਜੀ, ਬਹੁਤ ਜ਼ਿਆਦਾ ਹੋਈ ਆ।
ਕੀ ਲੱਗਦਾ ਐਡੀ ਵੱਡੀ ਘਟਨਾ ਹੋ ਗਈ ਆ ਹੁਣ?
ਇਹਦੇ 'ਚ ਜੇ ਪੁਲਿਸ ਨਾ ਹੁੰਦੀ, ਪ੍ਰਸ਼ਾਸਨ ਨਾ ਆਉਂਦਾ, ਤਾਂ ਇਹ ਘਟਨਾ ਇੱਥੋਂ ਵੱਧ ਕੇ ਪਤਾ ਨਹੀਂ ਕੀ ਹੋ ਜਾਣਾ ਸੀ, ਕਿੰਨੇ ਘਰਾਂ ਦਾ ਨੁਕਸਾਨ ਕਰਨਾ ਸੀ।
ਜਾਨੋ ਵੀ।
ਜੋ 2-3 ਘਰ ਪਿੱਛੇ ਆ ਅੱਡੇ ਤੇ ਬੱਸ ਸਟੈਂਡ ਤੇ ਜਿੱਥੋਂ ਇਹ ਚੱਲਿਆ ਕੰਮ, ਉਹ ਦੋ ਨਜਾਇਜ਼ ਹੀ ਤੋੜ ਕੇ ਇਹਨਾਂ ਨੇ ਉਹਨਾਂ ਦਾ ਨੁਕਸਾਨ, ਬਾਰ ਵੱਢੇ, ਗੇਟ ਵੱਢਤੇ।
ਨੁਕਸਾਨ ਕਿੰਨੇ ਕੁ ਪਿੰਡ ਦਾ ਹੋ ਗਿਆ? ਕੀ ਕੀ ਨੁਕਸਾਨ?
ਇਹ ਪਿੰਡ ਜੀ 2 ਘਰਾਂ ਦਾ ਨੁਕਸਾਨ ਅੱਜ ਬੱਸ ਸਟੈਂਡ ਤੇ ਹੋਇਆ ਜਿੱਥੋਂ ਚੱਲਿਆ, ਤੇ ਬਾਕੀ ਅੱਗੇ ਆ ਕੇ ਅੱਗੇ ਨਾਲ ਆ ਕੇ ਜਿਹੜੇ ਘਰਾਂ ਨਾਲ ਟਕਰਾਅ ਹੋਇਆ ਸੀ ਆਪਣਾ ਇਹਨਾਂ ਦਾ, ਪਹਿਲਾਂ ਇੱਥੋਂ ਬੋਲ ਕੇ ਗਏ ਆ, ਉੱਥੇ ਵੀ ਸ਼ੀਸ਼ੇ ਤੋੜਤੇ, ਕਾਫੀ ਨੁਕਸਾਨ, ਤੇ ਮੁਲਾਜ਼ਮਾਂ ਦੀਆਂ ਗੱਡੀਆਂ ਤੋੜਤੀਆਂ,
ਬਾਕੀ ਆ ਨਾਲ ਦਾ ਘਰ।
ਠੀਕ ਹੈ।
ਬਹੁਤ ਜ਼ਿਆਦਾ।
ਜਿਹੜਾ ਰਾਤ ਪਿੰਡ ਚੰਦਭਾਨ ਦੇ ਵਿੱਚ ਖੂਨੀ ਝੜਪ ਹੋਈ ਪੁਲਿਸ ਦੀ ਤੇ ਪਿੰਡ ਵਾਸੀਆਂ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦਾ ਜੀ ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ DSP ਸੀ, SHO Jaito ਨੇ, ASI Nachhattar Singh ਉਹਦੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਆ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ASI Nachhattar Singh ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ FIR ਦਰਜ ਕੀਤੀ ਹੈ। ਜੈਤੋ ਥਾਣੇ 9 ਨੰਬਰ ਸਾਡੀ FIR ਹੈਗੀ ਆ। ਤਕਰੀਬਨ 41 ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। BNS ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ 109, 132, 221, 309, 304, 62, 324, 190, ਹਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਹੈਗੀ FIR ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ, ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜਦੇ ਹੈਗਾ, ਤੇ ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜਨਾ।